ਮੇਨ ਮੁਲਜ਼ਮ ਹੈ ਰੁਪਿੰਦਰ ਕੌਰ, ਉਹਦੀ ਇਹ ਪਲੱਸ 2 ਦੀ ਨਾਲ ਪੜਨ ਵਾਲੀ ਪੁਰਾਣੀ ਸਾਥਣ ਹੈ।
ਜੀ ਜੀ।
ਇਸ ਲੜਕੀ ਦਾ ਨਾਮ ਹੈ ਵੀਰ ਇੰਦਰਪਾਲ ਕੌਰ ਸੰਧੂ। ਇਸ ਲੜਕੀ ਨੂੰ ਪਹਿਲਾਂ ਇਸ ਗੱਲ ਦਾ ਪਤਾ ਸੀ ਕਿ ਮੇਰੀ ਜਿਹੜੀ ਪੱਕੀ ਸਹੇਲੀ ਹੈ ਰੁਪਿੰਦਰ ਕੌਰ, ਉਹ ਆਹ ਕੰਮ ਪਲਾਨ ਕਰ ਰਹੀ ਹੈ ਤੇ ਆਹ ਕੰਮ ਕਰਨ ਜਾ ਰਹੀ ਹੈ।
ਹੂੰ
ਅਰੈਸਟ ਤੋਂ ਪਹਿਲਾਂ ਜਿਹੜਾ ਹੈਗਾ ਸੋਚੀ ਸਮਝੀ ਪਲੈਨਿੰਗ ਦੇ ਤਹਿਤ ਆਪਦੇ ਇੰਸਟਾਗ੍ਰਾਮ ਅਕਾਊਂਟ ਤੇ ਸਨੈਪਚੈਟ ਅਕਾਊਂਟ ਵੀ ਡਿਲੀਟ ਕਰਤੇ, ਜਿਹਦੇ ਵਿੱਚ ਰੁਪਿੰਦਰ ਤੇ ਇਹਦੀਆਂ ਆਪਸ 'ਚ ਇਕੱਠੇ ਘੁੰਮਦਿਆਂ ਦੀਆਂ ਸਾਰੀ ਸਿਸਟਮ ਸੀਗਾ।
ਹੂੰ ਹੂੰ
ਜਿਸ ਲੜਕੇ ਨਾਲ ਇਸ ਮੁਲਜ਼ਮ ਨੰਬਰ 4 ਦੀ ਅੰਗੇਜਮੈਂਟ ਹੋਈ ਹੈ, ਉਹ ਪੰਜਾਬ ਪੁਲਿਸ ਦਾ ਇੱਕ ਮੁਲਾਜ਼ਮ ਹੈ, ਮੌਜੂਦਾ ਸਿਪਾਹੀ ਰੈਂਕ ਦਾ ਇੱਕ ਪੰਜਾਬ ਪੁਲਿਸ ਦਾ ਮੁਲਾਜ਼ਮ ਹੈ ਤੇ ਪੋਸਿਬਿਲਿਟੀ ਹੈ ਕਿ ਉਸ ਮੁਲਾਜ਼ਮ ਨੂੰ ਵੀ ਇਸ ਸਾਰੇ ਵਾਕਿਆ ਦਾ ਸ਼ਾਇਦ ਪਤਾ ਹੋਵੇ।
ਹੂੰ ਹੂੰ ਹੂੰ
ਮੁਲਜ਼ਮ ਨੰਬਰ 5 ਜੋ ਕਿ ਇੱਕ ਲੜਕਾ ਹੈ, ਇੱਕ ਲੜਕੀ ਵੀ ਹੋ ਸਕਦੀ ਹੈ, ਲੇਕਿਨ ਪੋਸਿਬਿਲਿਟੀ ਹੈ ਕਿ ਲੜਕਾ ਹੈ।
ਹੂੰ
ਫਰੀਦਕੋਟ ਦੇ ਵਿੱਚ ਰਾਜੇ ਫਰੀਦਕੋਟ ਦਾ ਇੱਕ ਰਿਆਸਤੀ ਕਿਲ੍ਹਾ ਹੈ, ਉਸ ਕਿਲ੍ਹੇ ਦੇ ਮਗਰਲਾ ਜਿਹੜਾ ਹਿੱਸਾ ਹੈ ਸ਼ਹਿਰ ਦਾ, ਉਹਨੂੰ ਖੋਖਰਾਂ ਵਾਲਾ ਮੁਹੱਲਾ ਕਿਹਾ ਜਾਂਦਾ ਹੈ।
ਹੂੰ ਹੂੰ
ਖੋਖਰਾਂ ਵਾਲਾ ਮੁਹੱਲਾ, ਉਸ ਮੁਹੱਲੇ ਦੀ ਇਹ ਲੜਕੀ ਰਹਿਣ ਵਾਲੀ ਹੈ।
ਜੀ। ਹੂੰ
ਇੱਥੋਂ ਤੱਕ ਕਿ ਸੋਸ਼ਲ ਮੀਡੀਆ ਦੇ ਉੱਤੇ ਜਿਹੜੀ ਰੁਪਿੰਦਰ ਕੌਰ ਨੇ ਪੇਜ ਬਣਾਏ ਹੋਏ ਸੀ ਇੰਸਟਾਗ੍ਰਾਮ ਤੇ, ਉਹਦੇ ਤੇ ਵੀ ਇਸ ਲੜਕੀ ਦੇ ਜਿਹੜੇ ਹੈਗੇ ਆ ਆਪਣਾ ਵੀਡੀਓਜ਼ ਅਪਲੋਡ ਹੋਈਆਂ ਵੀ ਆ।
ਹੂੰ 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 ਕੀ ਕੁਝ ਸਬੂਤ ਮਿਲਿਆ? ਕੋਈ ਫੋਨ ਰਿਕਾਰਡਿੰਗ ਨਿਕਲ ਕੇ ਸਾਹਮਣੇ ਜਾਂ ਪੁਲਿਸ ਨੇ ਉਹ ਕੱਢੀ ਹੈ ਕਿ ਜਿਸ ਦੇ ਵਿੱਚ ਕੋਈ ਗੱਲਬਾਤ ਕਰਦੀ ਸੀ ਕਿ ਪਲਾਨ ਸਾਂਝਾ ਆਪਸ ਦੇ ਵਿੱਚ ਕਰਦੀਆਂ ਸੀ?
ਸਾਰੀਆਂ ਗੱਲਾਂ ਜਿਹੜੀਆਂ ਖੁੱਲ ਕੇ ਕੱਲ ਨੂੰ 4 ਵਜੇ ਤਾਈਂ ਪਤਾ ਲੱਗਣਗੀਆਂ, ਲੇਕਿਨ ਇੱਕ ਜਿਵੇਂ ਕਹਿੰਦੇ ਆ ਵੀ ਰਿਊਮਰ ਚੱਲ ਰਹੇ ਆ।
ਹੂੰ ਹੂੰ ਕੀ ਉਸ ਘਟਨਾ ਵਾਲੀ ਥਾਂ ਦੇ ਉੱਪਰ ਇਸ ਵੀਰਿੰਦਰਪਾਲ ਕੌਰ ਦਾ ਕੋਈ ਲਿੰਕ ਜੁੜਦਾ, ਉੱਥੇ ਆਈ ਸੀ ਜਾਂ ਫਿਰ?
ਚੀਮਾ ਸਾਹਿਬ, ਇਹ ਨਾ ਹਲੇ ਤਫਤੀਸ਼ ਦਾ ਹਿੱਸਾ ਹੈ। ਹੁਣ ਮੁੰਡਾ ਵੀ ਫਰੀਦਕੋਟ ਦਾ ਤੇ ਜਿਹੜੀ ਉਹਦੀ ਸਾਥਣ ਆ ਉਹ ਵੀ ਫਰੀਦਕੋਟ ਦੀ ਹੈ।
ਹੂੰ
ਇਹ ਸਾਡੇ ਜ਼ਿਲ੍ਹੇ ਵਾਸਤੇ ਬੜੀ ਨਮੋਸ਼ੀ ਦੀ ਗੱਲ ਹੈ ਤੇ ਇਸ ਇਲਾਕੇ ਦੇ ਵਿੱਚ ਬੜਾ ਇਸ ਗੱਲ ਦਾ ਜਿਹੜਾ ਮਤਲਬ ਮਨ ਭਰਿਆ ਆ ਲੋਕਾਂ ਦਾ ਕਿ ਅੱਜ ਕੱਲ੍ਹ ਨੌਜਵਾਨ ਪੀੜ੍ਹੀ ਨੂੰ ਹੋ ਕੀ ਗਿਆ।
ਹੂੰ
ਜਿਹੜੀ ਉਮਰ ਦੇ ਵਿੱਚ ਜ਼ਿੰਦਗੀ ਬਣਾਉਣੀ ਸੀ, ਪੜ੍ਹਾਈ ਕਰਕੇ ਤਰੱਕੀਆਂ ਕਰਨੀਆਂ ਸੀ, ਉਹ ਕਿਹੜੇ ਕਰਾਹੇ ਪੈ ਗਏ ਇਹ ਸਾਰੇ।
ਹੂੰ ਹੂੰ ਸਤਿ ਸ਼੍ਰੀ ਅਕਾਲ, ਦਾ TV NRI ਦੇਖ ਰਹੇ ਹੋ ਤੁਸੀਂ, ਮੈਂ ਹਾਂ ਸੁਖਮਨ ਚੀਮਾ। ਕੁਝ ਦਿਨ ਪਹਿਲਾਂ ਇੱਕ ਫਰੀਦਕੋਟ ਦੇ ਵਿੱਚ ਕਤਲ ਹੁੰਦਾ ਗੁਰਵਿੰਦਰ ਸਿੰਘ ਨਾਂ ਦਾ ਨੌਜਵਾਨ ਹੁੰਦਾ, ਉਸੇ ਦੀ ਪਤਨੀ ਦੁਆਰਾ ਆਪਣੇ ਇੱਕ ਆਸ਼ਿਕ ਦੇ ਨਾਲ ਮਿਲ ਕੇ ਕਤਲ ਕਰ ਦਿੱਤਾ। ਉਸ ਘਟਨਾ ਨੇ ਪੂਰੇ ਪੰਜਾਬ ਨੂੰ, ਪੰਜਾਬੀਆਂ ਨੂੰ ਹਿਲਾ ਕੇ ਰੱਖ ਦਿੱਤਾ ਤੇ ਉਸ ਤੋਂ ਬਾਅਦ ਜਿਸ ਤਰੀਕੇ ਉਸਨੇ ਪਤਨੀ ਰੁਪਿੰਦਰ ਕੌਰ ਸੰਧੂ ਨੇ ਕਹਾਣੀ ਘੜਨ ਦੀ ਕੋਸ਼ਿਸ਼ ਕੀਤੀ, ਰੰਗਤ ਦੇਣ ਦੀ ਕੋਸ਼ਿਸ਼ ਕੀਤੀ ਚੋਰੀ ਦੀ, ਪਰ ਪੁਲਿਸ ਖੁਲਾਸੇ ਕਰਦੀ ਗਈ, ਇਨਵੈਸਟੀਗੇਸ਼ਨ ਹੁੰਦੀ ਗਈ ਤੇ ਉਸ ਦੇ ਵਿੱਚ ਜਿਹੜੀ ਪਤਨੀ ਹੈ ਉਸੇ ਦੇ ਉੱਪਰ ਕਤਲ ਦੇ ਇਲਜ਼ਾਮ ਲੱਗਦੇ। ਹਾਲਾਂਕਿ ਉਸ ਦੀ ਪਤਨੀ ਰੁਪਿੰਦਰ ਕੌਰ ਨੂੰ ਗ੍ਰਿਫਤਾਰ ਕੀਤਾ ਗਿਆ, ਇੱਕ ਉਸ ਦੇ ਪ੍ਰੇਮੀ ਨੂੰ ਤੇ ਇੱਕ ਪ੍ਰੇਮੀ ਦੇ ਸਾਥੀ ਨੂੰ। ਪਰ ਅੱਜ ਇੱਕ ਵੱਡੀ ਅਪਡੇਟ ਆ ਕਿ ਉਸ ਰੁਪਿੰਦਰ ਕੌਰ ਸੰਧੂ ਦੀ ਇੱਕ ਸਾਥਣ ਜਿਹੜੀ ਲੰਬੇ ਸਮੇਂ ਤੋਂ ਉਸਦੇ ਨਾਲ ਸੀ, ਪੇਸ਼ੇ ਵਜੋਂ ਜਿਹੜੀ ਨਰਸ ਦੱਸੀ ਜਾ ਰਹੀ ਆ, ਉਸ ਦੀ ਗ੍ਰਿਫਤਾਰੀ ਹੋਈ ਆ। ਉਸ ਦੀ ਇਸ ਦੇ ਵਿੱਚ ਕਿਸ ਤਰੀਕੇ ਇਨਵੋਲਵਮੈਂਟ ਸੀ ਜਾਂ ਫਿਰ ਹੁਣ ਇਸ ਕੇਸ ਦੇ ਵਿੱਚ ਕੀ ਕੁਝ ਅਪਡੇਟ ਆ, ਕੀ ਇਸ ਦੇ ਵਿੱਚ ਕੀ ਚਾਰੇ ਵਿਅਕਤੀ ਜਿਹੜੇ ਇਨਵੋਲਵ ਨੇ ਜਾਂ ਕੋਈ ਹੋਰ ਵੀ ਹੋ ਸਕਦਾ, ਸ਼ੱਕ ਕਿਤੇ ਹੋਰ ਵੀ ਆ, ਸਾਰੀ ਜਿਹੜੀ ਗੱਲਬਾਤ ਕਰਾਂਗੇ। ਸਾਡੇ ਨਾਲ ਇਸ ਵਕਤ ਜਿਹੜੇ ਗੁਰਵਿੰਦਰ ਸਿੰਘ ਦੇ ਪਰਿਵਾਰ ਦੇ ਵੱਲੋਂ ਵਕੀਲ ਨੇ, ਉਹਨਾਂ ਦੀ ਧਿਰ ਦੇ ਵੱਲੋਂ ਵਕੀਲ ਨੇ ਮਹੀਪਦੀਪ ਸਿੰਘ ਸੇਖੋਂ ਐਡਵੋਕੇਟ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਪਹਿਲਾਂ ਤਾਂ ਸੇਖੋਂ ਸਾਹਿਬ, ਬਹੁਤ ਬਹੁਤ ਸਵਾਗਤ ਹੈ NRI TV ਤੇ ਤੁਹਾਡਾ।
ਚੀਮਾ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸੇਖੋਂ ਸਾਹਿਬ, ਜਿਸ ਤਰੀਕੇ ਮੈਂ ਸ਼ੁਰੂਆਤ ਦੇ ਵਿੱਚ ਗੱਲ ਕਰੀ ਹੈ ਕਿ ਪਹਿਲਾਂ ਚੋਰੀ ਦੀ ਰੰਗਤ ਦੇਣ ਦੀ ਕੋਸ਼ਿਸ਼ ਕੀਤੀ, ਫਿਰ ਇਨਵੈਸਟੀਗੇਸ਼ਨ ਦੇ ਵਿੱਚ ਖੁਲਾਸੇ ਹੁੰਦੇ ਨੇ ਕਿ ਕਤਲ ਕੀਤਾ ਗਿਆ। ਕਤਲ ਪਤਨੀ ਰੁਪਿੰਦਰ ਕੌਰ ਸੰਧੂ ਨੇ ਆਪਣੇ ਪ੍ਰੇਮੀ ਨਾਲ ਕੀਤਾ, ਫਿਰ ਪ੍ਰੇਮੀ ਦਾ ਇੱਕ ਹੋਰ ਸਾਥੀ ਜਿਹੜਾ ਗ੍ਰਿਫਤਾਰ ਹੁੰਦਾ ਉਹ ਸਾਹਮਣੇ ਆਉਂਦਾ। ਅੱਜ ਇੱਕ ਹੋਰ ਲੜਕੀ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਉਸ ਰੁਪਿੰਦਰ ਕੌਰ ਸੰਧੂ ਦੀ ਸਾਥਣ ਦੱਸੀ ਜਾ ਰਹੀ ਆ। ਕੀ ਕੁਝ ਅਪਡੇਟ ਆ, ਕੀ ਇਸ ਸਾਥਣ ਦੀ ਕਿਸ ਤਰੀਕੇ ਇਸ ਕੇਸ ਦੇ ਵਿੱਚ ਇਨਵੋਲਵਮੈਂਟ ਆ?
ਇਹ ਮੁਲਜ਼ਮ ਨੰਬਰ 4 ਹੈ ਚੀਮਾ ਸਾਹਿਬ। ਇਸ ਲੜਕੀ ਦਾ ਨਾਮ ਹੈ ਵੀਰ ਇੰਦਰਪਾਲ ਕੌਰ ਸੰਧੂ। ਇਹ ਫਰੀਦਕੋਟ ਦੀ ਰਹਿਣ ਵਾਲੀ ਹੈ।
ਜੀ।
ਫਰੀਦਕੋਟ ਦੇ ਵਿੱਚ ਰਾਜੇ ਫਰੀਦਕੋਟ ਦਾ ਇੱਕ ਰਿਆਸਤੀ ਕਿਲ੍ਹਾ ਹੈ।
ਹੂੰ
ਉਸ ਕਿਲ੍ਹੇ ਦੇ ਮਗਰਲਾ ਜਿਹੜਾ ਹਿੱਸਾ ਹੈ ਸ਼ਹਿਰ ਦਾ, ਉਹਨੂੰ ਖੋਖਰਾਂ ਵਾਲਾ ਮੁਹੱਲਾ ਕਿਹਾ ਜਾਂਦਾ ਹੈ।
ਹੂੰ
ਖੋਖਰਾਂ ਵਾਲਾ ਮੁਹੱਲਾ, ਉਸ ਮੁਹੱਲੇ ਦੀ ਇਹ ਲੜਕੀ ਰਹਿਣ ਵਾਲੀ ਹੈ ਤੇ ਇਸ ਲੜਕੀ ਦੇ ਜਿਹੜੀ ਮੁਲਜ਼ਮ ਨੰਬਰ 4 ਹੈ, ਇਹਦੇ ਫਾਦਰ ਦੀ ਡੈਥ ਹੋਈ ਵੀ ਹੈ।
ਜੀ। ਹੂੰ ਹੂੰ ਹੂੰ
ਪਰਿਵਾਰ ਦੇ ਵਿੱਚ ਦੋ ਭੈਣਾਂ ਹੈ ਤੇ ਇੱਕ ਸਕਾ ਭਰਾ ਹੈ। ਜਿਹੜਾ ਭਰਾ ਹੈ ਉਹ ਫੋਰਨ ਸੈਟਲ ਹੈ, ਫੋਰਨ ਗਿਆ ਹੋਇਆ।
ਹੂੰ ਹੂੰ
ਜੇ ਪਿਛੋਕੜ ਦੀ ਗੱਲ ਕਰੀਏ ਤਾਂ ਜਿਹੜੀ ਮੇਨ ਮੁਲਜ਼ਮ ਹੈ ਰੁਪਿੰਦਰ ਕੌਰ, ਉਹਦੀ ਇਹ ਪਲੱਸ 2 ਦੀ ਨਾਲ ਪੜਨ ਵਾਲੀ ਪੁਰਾਣੀ ਸਾਥਣ ਹੈ।
ਜੀ ਜੀ।
ਇਹਨਾਂ ਦਾ ਬਹੁਤ ਆਪਸ ਚ ਗੂੜਾ ਪਿਆਰ ਹੈ।
ਹੂੰ
ਇੱਥੋਂ ਤੱਕ ਕਿ ਸੋਸ਼ਲ ਮੀਡੀਆ ਦੇ ਉੱਤੇ ਜਿਹੜੀ ਰੁਪਿੰਦਰ ਕੌਰ ਨੇ ਪੇਜ ਬਣਾਏ ਹੋਏ ਸੀ ਇੰਸਟਾਗ੍ਰਾਮ ਤੇ, ਉਹਦੇ ਤੇ ਵੀ ਇਸ ਲੜਕੀ ਦੇ ਜਿਹੜੇ ਹੈਗੇ ਆ ਆਪਣਾ ਵੀਡੀਓਜ਼ ਅਪਲੋਡ ਹੋਈਆਂ ਵੀ ਆ।
ਹੂੰ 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 ਹੂੰ
ਤੇ ਪੰਜਾਬ ਪੁਲਿਸ ਨੇ ਬੜੀ ਹੀ ਪੜਚੋਲ ਕੱਢ ਕੇ, ਬੜੀ ਖੰਗਾਲ ਕੇ ਇਹ ਪੱਖ ਬਾਹਰ ਲੈ ਕੇ ਆਉਂਦਾ ਹੈ ਕਿ ਇਸ ਲੜਕੀ ਨੂੰ ਪਹਿਲਾਂ ਇਸ ਗੱਲ ਦਾ ਪਤਾ ਸੀ ਕਿ ਮੇਰੀ ਜਿਹੜੀ ਪੱਕੀ ਸਹੇਲੀ ਹੈ ਰੁਪਿੰਦਰ ਕੌਰ, ਉਹ ਆਹ ਕੰਮ ਪਲਾਨ ਕਰ ਰਹੀ ਹੈ ਤੇ ਆਹ ਕੰਮ ਕਰਨ ਜਾ ਰਹੀ ਹੈ।
ਹੂੰ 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 ਹੂੰ
ਇੱਥੋਂ ਤੱਕ ਵੀ ਦੇਖੋ ਰਿਊਮਰਸ ਹੈ ਸਾਡੇ ਸ਼ਹਿਰ ਫਰੀਦਕੋਟ ਦੇ ਵਿੱਚ, ਕਿਉਂਕਿ ਜਿਹੜੀ ਪੰਜਾਬ ਪੁਲਿਸ ਦੀ ਇਨਵੈਸਟੀਗੇਸ਼ਨ ਹੈ, ਪੜਤਾਲ ਹੈ, ਉਹ ਲੋਕਾਂ ਦੇ ਵਿੱਚੋਂ ਗੱਲਾਂ ਜਿਹੜੀਆਂ ਆਉਂਦੀਆਂ ਉਹਨਾਂ ਚੋਂ ਨਿਕਲ ਕੇ ਬਾਹਰ ਆਉਂਦੀ ਹੈ।
ਹੂੰ ਹੂੰ
ਇਹ ਵੱਖ-ਵੱਖ ਰਿਊਮਰਸ ਚੱਲ ਰਹੇ ਸੀ ਕਿ ਜਿਹਦੇ ਵਿੱਚੋਂ ਇੱਕ ਰਿਊਮਰ ਸੀ ਕਿ ਉਹਦੀ ਕੋਈ ਸਹੇਲੀ ਇਸ ਦੇ ਵਿੱਚ ਇਨਵੋਲਵ ਹੈ।
ਹੂੰ
ਜਦੋਂ ਆਪਣੇ ਪੰਜਾਬ ਪੁਲਿਸ ਥਾਣਾ ਸਦਰ ਫਰੀਦਕੋਟ ਨੇ ਪੜਤਾਲ ਕੀਤੀ ਤਾਂ ਇਸ ਲੜਕੀ ਵੀਰ ਇੰਦਰਪਾਲ ਸੰਧੂ ਦਾ ਨਾਮ ਬਤੌਰ ਮੁੱਖ ਮੁਲਜ਼ਮ 4 ਇਹ ਆਇਆ ਇਹਦਾ।
ਤਾਂ ਸੇਖੋਂ ਸਾਹਿਬ, ਇਸ ਰੁਪਿੰਦਰ ਕੌਰ ਸੰਧੂ ਦੀ ਜਿਹੜੀ ਇੱਕ ਸਾਥਣ ਵੀਰਿੰਦਰਪਾਲ ਕੌਰ ਸੰਧੂ ਦਾ ਜਿਹੜਾ ਨਾਮ ਸਾਹਮਣੇ ਆਇਆ, ਇਸ ਦੀ ਕਿਸ ਤਰੀਕੇ ਇਨਵੋਲਵਮੈਂਟ ਸੀ ਜਾਂ ਫਿਰ ਕੀ ਕੁਝ ਸਬੂਤ ਮਿਲਿਆ, ਕੋਈ ਫੋਨ ਰਿਕਾਰਡਿੰਗ ਨਿਕਲ ਕੇ ਸਾਹਮਣੇ ਜਾਂ ਪੁਲਿਸ ਨੇ ਉਹ ਕੱਢੀ ਹੈ ਕਿ ਜਿਸ ਦੇ ਵਿੱਚ ਕੋਈ ਗੱਲਬਾਤ ਕਰਦੀ ਸੀ ਕਿ ਪਲਾਨ ਸਾਂਝਾ ਆਪਸ ਦੇ ਵਿੱਚ ਕਰਦੀਆਂ ਸੀ?
ਦੇਖੋ ਜੀ, ਹੱਲੇ ਤਾਈਂ ਪੰਜਾਬ ਪੁਲਿਸ ਨੇ ਇਹਦਾ ਰਿਮਾਂਡ ਲਿਆ ਤੇ 22 ਤਰੀਕ ਯਾਨੀ ਕਿ ਕੱਲ ਨੂੰ ਦੁਪਹਿਰ 2 ਵਜੇ ਤੱਕ ਜਿਹੜਾ ਹੈਗਾ ਪੰਜਾਬ ਪੁਲਿਸ ਕੋਲੇ ਇਸ ਲੜਕੀ ਮੁਲਜ਼ਮ ਨੰਬਰ 4 ਦਾ ਰਿਮਾਂਡ ਹੈ। ਸਾਰੀਆਂ ਗੱਲਾਂ ਜਿਹੜੀਆਂ ਖੁੱਲ ਕੇ ਕੱਲ ਨੂੰ 4 ਵਜੇ ਤਾਈਂ ਪਤਾ ਲੱਗਣਗੀਆਂ, ਲੇਕਿਨ ਇੱਕ ਜਿਵੇਂ ਕਹਿੰਦੇ ਆ ਵੀ ਰਿਊਮਰ ਚੱਲ ਰਹੇ ਆ ਤੇ ਇੱਕ ਜਿਹੜੀ ਸੀਕ੍ਰੇਟ ਇਨਫੋਰਮੇਸ਼ਨਸ ਜਿਵੇਂ ਸ਼ਹਿਰ ਫਰੀਦਕੋਟ ਦੇ ਵੱਖ-ਵੱਖ ਜਾਂ ਖੋਖਰਾਂ ਵਾਲੇ ਮਹੱਲੇ ਦੇ ਬੰਦੇ ਦੱਸਦੇ ਆ, ਲੋਕਾਂ ਚੋਂ ਗੱਲ ਨਿਕਲ ਕੇ ਆਉਂਦੀ ਹੈ ਕਿ ਇਹ ਰੁਪਿੰਦਰ ਕੌਰ ਤੇ ਇਹ ਜਿਹੜੀ ਮੁਲਜ਼ਮ ਨੰਬਰ 4 ਹੈ, ਇਹ ਬਠਿੰਡੇ ਇਕੱਠੀਆਂ ਬਹੁਤ ਵਾਰ ਜਾਂਦੀਆਂ ਸੀ ਤੇ ਉੱਥੋਂ ਇਹ ਸਨੈਪਚੈਟ ਵੀ ਅਪਲੋਡ ਕਰਦੀਆਂ ਸੀ।
ਬਠਿੰਡੇ ਜਿੱਥੇ ਕਿ ਉਸ ਰੁਪਿੰਦਰ ਕੌਰ ਸੰਧੂ ਦਾ ਜਿਹੜਾ ਪ੍ਰੇਮੀ ਸੀ, ਆਸ਼ਿਕ ਸੀ, ਜਿਸ ਦੇ ਨਾਲ ਮਿਲ ਕੇ ਸਾਰੀ ਵਾਰਦਾਤ ਨੂੰ ਅੰਜਾਮ ਦਿੱਤਾ, ਇਹ ਰੁਪਿੰਦਰ ਕੌਰ ਸੰਧੂ ਦੀ ਜਿਹੜੀ ਸਾਥਣ ਆ ਉਸ ਦੇ ਨਾਲ ਮਿਲ ਕੇ ਉੱਥੇ ਬਠਿੰਡੇ ਇਕੱਠੀਆਂ ਜਾਂਦੀਆਂ ਸੀ।
ਬਿਲਕੁਲ, ਇਹ ਵੀ ਇੱਕ ਚਰਚਾ ਚੱਲ ਰਹੀ ਹੈ, ਇੱਕ ਥਿਊਰੀ ਚੱਲ ਰਹੀ ਹੈ, ਲੇਕਿਨ ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ ਇਹ ਕੱਲ ਜਦੋਂ ਪੇਸ਼ ਕੀਤਾ ਜਾਊਗਾ ਪੰਜਾਬ ਪੁਲਿਸ ਵੱਲੋਂ ਇਸ ਲੜਕੀ ਨੂੰ ਤਾਂ ਉਹਦੇ ਵਿੱਚ ਤੱਥ ਨਿਕਲ ਕੇ ਸਹੀ ਬਾਹਰ ਆਉਣਗੇ।
ਸੇਖੋਂ ਸਾਹਿਬ, ਇਸ ਦੇ ਨਾਲ ਕੁਝ ਇਸ ਤਰੀਕੇ ਦਾ ਵੀ ਇਸ ਜਿਹੜੀ ਸਾਥਣ ਵੀਰਿੰਦਰਪਾਲ ਕੌਰ ਜਿਸ ਦਾ ਤੁਸੀਂ ਨਾਮ ਦੱਸ ਰਹੇ ਹੋ, ਕਿ ਜਿਸ ਤਰੀਕੇ ਜਿਹੜੀ 28 ਅਤੇ 29 ਨਵੰਬਰ ਦੀ ਰਾਤ ਨੂੰ ਘਟਨਾ ਵਾਪਰੀ, ਗੁਰਵਿੰਦਰ ਸਿੰਘ ਦਾ ਕਤਲ ਕੀਤਾ, ਕੀ ਉਸ ਘਟਨਾ ਵਾਲੀ ਥਾਂ ਦੇ ਉੱਪਰ ਇਸ ਵੀਰਿੰਦਰਪਾਲ ਕੌਰ ਦਾ ਕੋਈ ਲਿੰਕ ਜੁੜਦਾ ਉੱਥੇ ਆਈ ਸੀ, ਜਾਂ ਫਿਰ ਫੋਨ ਦੇ ਉੱਪਰ ਹੀ ਸਾਰਾ ਪਲਾਨ ਸਾਂਝਾ ਕਰਦੇ ਸੀ, ਜਾਂ ਫਿਰ ਆਪਸ ਦੇ ਵਿੱਚ ਪਲਾਨ ਦਾ ਪਤਾ ਸੀ, ਜਾਂ ਫਿਰ ਘਟਨਾ ਵਾਲੀ ਥਾਂ ਦੇ ਉੱਪਰ ਵੀ ਕੋਈ ਆਈ ਸੀ ਜਾਂ ਨਹੀਂ?
ਚੀਮਾ ਸਾਹਿਬ, ਇਹ ਨਾ ਹਲੇ ਤਫਤੀਸ਼ ਦਾ ਹਿੱਸਾ ਹੈ। ਇਹ ਮੈਂ ਕੋਈ ਵੀ ਗੱਲ ਪੁਸ਼ਟੀ ਨਾਲ ਨਹੀਂ ਕਹਿ ਸਕਦਾ। ਤੁਸੀਂ ਦੇਖੋ ਵੀ ਸ਼ਹਿਰ ਫਰੀਦਕੋਟ ਦੀ ਹੀ ਮੇਨ ਮੁਲਜ਼ਮ ਹੈ ਤੇ ਜਿਹੜੀ ਉਹਦੀ ਸਾਥਣ ਵੀ ਸ਼ਹਿਰ ਫਰੀਦਕੋਟ ਦੀ ਆ ਗਈ। ਤੁਸੀਂ ਵੇਖੋ ਵੀ ਇੱਕ ਵਿਆਹੀ ਹੋਈ ਹੈ ਰੁਪਿੰਦਰ ਕੌਰ, ਇੱਕ ਦਾ ਵਿਆਹ ਹਲੇ ਹੋਣਾ ਹੈ, ਉਹਦੇ ਅੰਗੇਜਮੈਂਟ ਹੋਈ ਵੀ ਹੈ। ਜਿਹੜੀ ਮੁਲਜ਼ਮ ਨੰਬਰ 4 ਹੈ ਵੀਰਿੰਦਰਪਾਲ ਸੰਧੂ, ਉਹਦੀ ਅੰਗੇਜਮੈਂਟ ਹੋਈ ਵੀ ਹੈ। ਐਂਡ ਸਾਡੇ ਫਰੀਦਕੋਟ ਦੇ ਵਿੱਚ ਬੜਾ ਰੋਸ ਹੈ ਇਸ ਗੱਲ ਦਾ ਕਿ ਫਰੀਦਕੋਟ ਦੀਆਂ ਜੰਮੀਆਂ ਦੋ ਕੁੜੀਆਂ ਨੇ ਇਹੋ ਜੀ ਵੱਡੀ ਬੱਜਰ ਗਲਤੀ ਕੀਤੀ ਹੈ ਕਿ ਇੱਕ ਕਨਸਪੀਰੇਟਡ ਮਰਡਰ ਜਿਹੜਾ ਹੈਗਾ ਗੁਰਵਿੰਦਰ ਸਿੰਘ ਦਾ ਕਰਾਤਾ। ਹੁਣ ਮੁੰਡਾ ਵੀ ਫਰੀਦਕੋਟ ਦਾ ਤੇ ਜਿਹੜੀ ਉਹਦੀ ਸਾਥਣ ਆ ਉਹ ਵੀ ਫਰੀਦਕੋਟ ਦੀ ਹੈ। ਇਹ ਸਾਡੇ ਜ਼ਿਲ੍ਹੇ ਵਾਸਤੇ ਬੜੀ ਨਮੋਸ਼ੀ ਦੀ ਗੱਲ ਹੈ ਤੇ ਇਸ ਇਲਾਕੇ ਦੇ ਵਿੱਚ ਬੜਾ ਇਸ ਗੱਲ ਦਾ ਜਿਹੜਾ ਮਤਲਬ ਮਨ ਭਰਿਆ ਆ ਲੋਕਾਂ ਦਾ ਕਿ ਅੱਜ ਕੱਲ੍ਹ ਨੌਜਵਾਨ ਪੀੜ੍ਹੀ ਨੂੰ ਹੋ ਕੀ ਗਿਆ, ਜਿਹੜੀ ਉਮਰ ਦੇ ਵਿੱਚ ਜ਼ਿੰਦਗੀ ਬਣਾਉਣੀ ਸੀ, ਪੜ੍ਹਾਈ ਕਰਕੇ ਤਰੱਕੀਆਂ ਕਰਨੀਆਂ ਸੀ, ਉਹ ਕਿਹੜੇ ਕਰਾਹੇ ਪੈ ਗਏ ਇਹ ਸਾਰੇ।
ਤਾਂ ਸੇਖੋਂ ਸਾਹਿਬ, ਇੰਜ ਵੀ ਮਹਿਸੂਸ ਹੁੰਦਾ ਤੁਹਾਨੂੰ ਜਾਂ ਫਿਰ ਤੁਹਾਡੇ ਲੋਕ ਹਲ ਜਿਹੜੇ ਜ਼ਿਲ੍ਹੇ ਦੇ ਲੋਕਾਂ ਨੂੰ ਕਿ ਜ਼ਿਲ੍ਹੇ ਦੇ ਉੱਪਰ ਜਿਸ ਤਰੀਕੇ ਦਾ ਫਰੀਦਕੋਟ ਦੇ ਉੱਪਰ ਜਿਹੜਾ ਇਹ ਧੱਬਾ ਲੱਗਿਆ ਕਿ ਪਹਿਲਾਂ ਤਾਂ ਹਾਲੇ ਰੁਪਿੰਦਰ ਕੌਰ ਦਾ ਨਾਮ ਸਾਹਮਣੇ ਆਇਆ ਸੀ ਕਿ ਇੱਕ ਉਸ ਦੀ ਹੋਰ ਸਾਥਣ ਜਿਹੜੀ ਉਹ ਇਸ ਕੇਸ ਦੇ ਵਿੱਚ ਇਨਵੋਲਵ ਸੀ, ਕਿ ਧੱਬਾ ਲੱਗ ਗਿਆ ਕਿ ਲੋਕ ਮਹਿਸੂਸ ਕਰਦੇ ਇਸ ਤਰੀਕੇ ਦਾ ਹੁਣ?
ਆ ਬਿਲਕੁਲ, ਦੇਖੋ, ਵੇਖੋ, ਇੱਕ ਤਾਂ ਹੁੰਦੀ ਹੈ ਗਲਤੀ ਕਰ ਦੇਣੀ ਤੇ ਇੱਕ ਹੁੰਦੀ ਹੈ ਉਹਦਾ ਪਛਤਾਵਾ ਕਰ ਦੇਣਾ। ਗੱਲਾਂ ਰਿਊਮਰ ਹੈ ਇਹ, ਹਲੇ ਮੈਨੂੰ ਨਹੀਂ ਪਤਾ ਇਹ ਚ ਕਿੰਨੀ ਕੁ ਸੱਚਾਈ ਹੈ। ਕਹਿੰਦੇ ਕਤਲ ਤੋਂ ਬਾਅਦ ਜਦੋਂ ਪੁਲਿਸ ਨੂੰ ਭਿਣਕ ਪਈ ਇਸ ਲੜਕੀ ਦੀ, ਤੇ ਇਸ ਲੜਕੀ ਨੇ ਅਰੈਸਟ ਤੋਂ ਪਹਿਲਾਂ ਜਿਹੜਾ ਹੈਗਾ ਸੋਚੀ ਸਮਝੀ ਪਲੈਨਿੰਗ ਦੇ ਤਹਿਤ ਆਪਦੇ ਇੰਸਟਾਗ੍ਰਾਮ ਅਕਾਊਂਟ ਤੇ ਸਨੈਪਚੈਟ ਅਕਾਊਂਟ ਵੀ ਡਿਲੀਟ ਕਰਤੇ, ਜਿਹਦੇ ਵਿੱਚ ਰੁਪਿੰਦਰ ਤੇ ਇਹਦੀਆਂ ਆਪਸ 'ਚ ਇਕੱਠੇ ਘੁੰਮਦਿਆਂ ਦੀਆਂ ਸਾਰੀ ਸਿਸਟਮ ਸੀਗਾ। ਯਾਨੀ ਕਿ ਦੇਖੋ, ਇੱਕ ਥਿਊਰੀ ਇਹ ਵੀ ਚੱਲ ਰਹੀ ਹੈ ਕਿ ਜਿਸ ਲੜਕੇ ਨਾਲ ਇਸ ਮੁਲਜ਼ਮ ਨੰਬਰ 4 ਦੀ ਅੰਗੇਜਮੈਂਟ ਹੋਈ ਹੈ, ਉਹ ਪੰਜਾਬ ਪੁਲਿਸ ਦਾ ਇੱਕ ਮੁਲਾਜ਼ਮ ਹੈ, ਮੌਜੂਦਾ ਸਿਪਾਹੀ ਰੈਂਕ ਦਾ ਇੱਕ ਪੰਜਾਬ ਪੁਲਿਸ ਦਾ ਮੁਲਾਜ਼ਮ ਹੈ, ਤੇ ਪੋਸਿਬਿਲਿਟੀ ਹੈ ਕਿ ਉਸ ਮੁਲਾਜ਼ਮ ਨੂੰ ਵੀ ਇਸ ਸਾਰੇ ਵਾਕਿਆ ਦਾ ਸ਼ਾਇਦ ਪਤਾ ਹੋਵੇ। ਇਹ ਤਫਤੀਸ਼ ਦਾ ਹਿੱਸਾ ਹੈ, ਪੰਜਾਬ ਪੁਲਿਸ ਦੀ ਤਫਤੀਸ਼ ਦਾ ਹਿੱਸਾ ਹੈ।
ਤੇ ਸੇਖੋਂ ਸਾਹਿਬ, ਇਸੇ ਦੇ ਨਾਲ ਇੱਕ ਗੱਲ ਇਹ ਵੀ ਆ ਕਿ ਇਸ 4 ਨੰਬਰ ਮੁਲਜ਼ਮ ਦੇ ਉੱਪਰ ਆ ਕੇ ਗੱਲ ਖਤਮ ਹੋ ਜਾਂਦੀ ਆ ਕਿ ਇਹਨਾਂ ਦੇ ਉੱਪਰ ਹੀ ਇਨਵੈਸਟੀਗੇਸ਼ਨ ਚੱਲੇਗੀ ਕਿ ਅੱਗੇ ਵੀ ਕੀ ਪੰਜਵਾਂ ਨੰਬਰ ਕੋਈ ਜਿਹੜਾ ਮੁਲਜ਼ਮ ਹੋਰ ਵੀ ਇਸ ਦੇ ਵਿੱਚ ਐਡ ਔਨ ਹੋ ਸਕਦਾ, ਅੱਗੇ ਦੀ ਅੱਗੇ ਹੋਰ ਬੰਦੇ ਇਸ ਦੇ ਵਿੱਚ ਇਨਵੋਲਵ ਹੋ ਸਕਦੇ ਨੇ?
ਬਿਲਕੁਲ, ਮੈਂ ਟੀਵੀ ਐਨਆਰ ਰਾਹੀਂ ਪੰਜਾਬ ਪੁਲਿਸ ਨੂੰ ਬੇਨਤੀ ਕਰਦਾ ਤੇ ਪੰਜਾਬੀਆਂ ਨੂੰ ਇੱਕ ਸੁਨੇਹਾ ਦਿੰਦਾ ਕਿ 101% ਇਸ ਮੁਕੱਦਮੇ ਦੇ ਵਿੱਚ ਮੁਲਜ਼ਮ ਨੰਬਰ 5 ਵੀ ਤੁਹਾਡੇ ਸਾਹਮਣੇ ਇੱਕ ਨਾ ਇੱਕ ਦਿਨ ਨਿਕਲ ਕੇ ਬਾਹਰ ਆਊਗਾ। ਹੱਲੇ ਤਫਤੀਸ਼ ਚੱਲ ਰਹੀ ਹੈ, ਤਫਤੀਸ਼ ਪੂਰੀ ਹੋਈ ਹੈ, ਤਫਤੀਸ਼ ਬੰਦ ਨਹੀਂ ਹੋਈ।
ਤੁਹਾਨੂੰ ਸ਼ੱਕ ਹੈ ਕਿ ਕਿਸੇ ਵਿਅਕਤੀ ਸੇਖੋਂ ਸਾਹਿਬ, ਤੁਹਾਨੂੰ ਜਾਂ ਫਿਰ ਗੁਰਵਿੰਦਰ ਦੇ ਪਰਿਵਾਰ ਨੂੰ ਕਿਸੇ ਵਿਅਕਤੀ ਦੇ ਉੱਪਰ ਸ਼ੱਕ ਆ, ਕਿਸੇ ਖਾਸ ਵਿਅਕਤੀ ਦੇ ਉੱਪਰ?
ਕਿਉਂਕਿ ਬਿਲਕੁਲ, ਜਿੰਨਾ ਵਿਅਕਤੀਆਂ ਤੇ ਸ਼ੱਕ ਹੈ ਜਾਂ ਜਿਹੜੀਆਂ ਗੱਲਾਂ ਤੁਸੀਂ ਦੇਖੋ, ਕੋਈ ਵੀ ਜਿਹੜੀ ਕ੍ਰਾਈਮ ਹੈ ਉਸ ਨੂੰ ਲੋਕ ਹੀ ਪਕੜਾਉਂਦੇ ਆ। ਇਹ ਗੱਲਾਂ ਲੋਕਾਂ ਚੋਂ ਹੀ ਨਿਕਲ ਕੇ ਬਾਹਰ ਆਉਂਦੀਆਂ ਵੀ ਇਹ ਵੀ ਹੋ ਸਕਦਾ, ਇਹ ਵੀ ਹੋ ਸਕਦਾ। ਸੋ ਮੁਲਜ਼ਮ ਨੰਬਰ 5 ਜੋ ਕਿ ਇੱਕ ਲੜਕਾ ਹੈ, ਇੱਕ ਲੜਕੀ ਵੀ ਹੋ ਸਕਦੀ ਹੈ, ਲੇਕਿਨ ਪੋਸਿਬਿਲਿਟੀ ਹੈ ਕਿ ਲੜਕਾ ਹੈ, ਉਹਦੇ ਬਾਰੇ ਚਰਚਾਵਾਂ ਚੱਲ ਰਹੀਆਂ। ਮਾਨਯੋਗ ਵੱਡੇ ਅਫਸਰਾਂ ਨੂੰ ਉਹ ਹਿੰਟ ਦਿੱਤੇ ਜਾ ਚੁੱਕੇ ਆ, ਉਹ ਤਫਤੀਸ਼ ਚੱਲ ਰਹੀ ਹੈ। ਤੇ ਮੈਂ ਤੁਹਾਨੂੰ ਅੱਜ TV NRI ਦੇ ਮਾਧਿਅਮ ਰਾਹੀਂ ਦੱਸ ਰਿਹਾ ਕਿ ਇਸ ਸਾਰੀ ਇਨਵੈਸਟੀਗੇਸ਼ਨ ਦੇ ਵਿੱਚ ਬਤੌਰ ਹਮਦਰਦੀ ਤੇ ਇੱਕ ਸਾਫ਼ ਤੇ ਨਿਰਪੱਖ ਇਨਵੈਸਟੀਗੇਸ਼ਨ ਮਾਨਯੋਗ DIG Faridkot range, ਜਿਨ੍ਹਾਂ ਦੇ ਥੱਲੇ ਮੋਗਾ, ਸ਼੍ਰੀ ਮੁਕਤਸਰ ਸਾਹਿਬ ਤੇ ਫਰੀਦਕੋਟ ਤਿੰਨ ਜ਼ਿਲ੍ਹੇ ਆਉਂਦੇ ਆ, ਤੇ ਉਹਨਾਂ ਦਾ ਨਾਮ ਹੈਗਾ ਨਿਲੰਬਰੇ ਜਗਦੇਵ। ਉਹ ਮਤਲਬ ਆਊਟ ਆਫ ਪੰਜਾਬ ਨੇ, ਪੰਜਾਬ ਕੈਡਰ ਉਹਨਾਂ ਨੂੰ ਮਿਲਿਆ ਹੋਇਆ, IPS ਨੇ ਉਹ। ਤੇ ਉਹਨਾਂ ਨੂੰ ਪਰਿਵਾਰ ਨਾਲ ਬੜੀ ਹਮਦਰਦੀ ਹੈ ਤੇ ਪਰਿਵਾਰ ਨੂੰ ਉਹਨਾਂ ਤੇ ਬਹੁਤ ਪੂਰਾ ਵਿਸ਼ਵਾਸ ਹੈ ਉਹਨਾਂ ਦੀ ਇਨਵੈਸਟੀਗੇਸ਼ਨ ਤੇ। ਤੇ ਮੈਂ ਮਾਣਯੋਗ ਗੌਰਵ ਯਾਦਵ ਜੀ ਨੂੰ ਵੀ ਬੇਨਤੀ ਕਰਦਾ, DGP Punjab, ਕਿ ਇਸ ਮੁਕੱਦਮੇ ਨਾਲ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੀ ਭਾਵਨਾਵਾਂ ਜੁੜੀਆਂ ਨੇ। ਜੇ ਕਿਸੇ ਕਿਸਮ ਦੀ ਇਸ ਇਨਵੈਸਟੀਗੇਸ਼ਨ 'ਚ ਕੁਤਾਹੀ ਹੁੰਦੀ ਹੈ, ਕੋਈ ਸਿਫਾਰਿਸ਼ ਮੰਨੀ ਜਾਂਦੀ ਹੈ ਜਾਂ ਕਿਸੇ ਐਂਡ ਤੇ ਚਲਾਨ ਪੇਸ਼ ਕਰਨ ਵੇਲੇ ਕੋਈ ਤੱਥਾਂ ਦੀਆਂ ਕਮੀਆਂ ਜਾਣਬੁੱਝ ਕੇ ਰੱਖੀਆਂ ਜਾਂਦੀਆਂ, ਤਾਂ ਮੈਂ ਇਹ ਸਮਝਦਾ ਕਿ ਇੱਕ ਮੌਕਾ ਮਿਲਿਆ ਪੰਜਾਬ ਪੁਲਿਸ ਨੂੰ ਕਿ ਪੰਜਾਬ ਪੁਲਿਸ ਬਹੁਤ ਇੱਕ ਨੈਗੇਟਿਵ ਚਰਚਾ 'ਚ ਰਹਿੰਦੀ ਆ ਤੇ ਇੱਕ ਬੜਾ ਮੌਕਾ ਮਿਲਿਆ ਪੰਜਾਬ ਪੁਲਿਸ ਨੂੰ ਆਪਦੇ ਅਕਸ ਨੂੰ ਪੰਜਾਬੀਆਂ ਦੇ ਵਿੱਚ ਉਭਾਰ ਕੇ ਸਾਫ਼ ਕਰਕੇ ਸਾਹਮਣੇ ਰੱਖਣ ਦਾ। ਮਾਣਯੋਗ DGP Punjab ਉਹਨਾਂ ਨੂੰ ਮੈਂ ਬੇਨਤੀ ਕਰਦਾ ਤੇ DIG Faridkot range ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਇਹ ਇੱਕ ਮੌਕਾ ਮਿਲਿਆ ਪੰਜਾਬੀਆਂ ਨੂੰ ਪੰਜਾਬ ਪੁਲਿਸ ਦੀ ਵਰਕਿੰਗ ਤੇ ਪੁਲਿਸਿੰਗ ਵਿਖਾਉਣ ਦਾ। ਸੋ ਪਰਿਵਾਰ ਨੂੰ ਬੜੀ ਆਸ ਹੈ, ਸਰਦਾਰ ਕੁਲਦੀਪ ਸਿੰਘ ਜੋ ਮ੍ਰਿਤਕ ਦੇ ਫਾਦਰ ਨੇ, ਉਹਨਾਂ ਨੂੰ ਬੜੀ ਆਸ ਹੈ ਪੰਜਾਬ ਪੁਲਿਸ ਤੋਂ ਤੇ ਯਕੀਨ ਵੀ ਹੈ ਪੰਜਾਬ ਪੁਲਿਸ ਤੇ। ਤੇ ਹੁਣ ਤੱਕ ਬੜੀ ਸੋਹਣੀ ਇਨਵੈਸਟੀਗੇਸ਼ਨ, ਕ੍ਰੈਡਿਟ ਜਾਂਦਾ ਫਰੀਦਕੋਟ ਜ਼ਿਲ੍ਹੇ ਦੀ ਪੁਲਿਸ ਨੂੰ ਤੇ ਥਾਣਾ ਸਦਰ ਫਰੀਦਕੋਟ ਦੇ SHO ਨੂੰ ਕਿ ਉਹਨਾਂ ਨੇ ਬਹੁਤ ਸੋਹਣੀ ਇਨਵੈਸਟੀਗੇਸ਼ਨ ਕੀਤੀ ਹੈ। ਪਰ ਉਮੀਦ ਹੈ ਕਿ ਮੁਲਜ਼ਮ ਨੰਬਰ 5 ਆਉਣ ਵਾਲੇ ਸਮੇਂ 'ਚ ਪੰਜਾਬ ਪੁਲਿਸ ਕੱਢ ਕੇ ਪੰਜਾਬੀਆਂ ਦੇ ਸਾਹਮਣੇ ਲੈ ਕੇ ਆਊਗੀ।
ਸੇਖੋਂ ਸਾਹਿਬ, ਹਾਲੇ ਫਿਲਹਾਲ ਜਿਹੜਾ 5 ਨੰਬਰ ਮੁਲਜ਼ਮ ਸਾਹਮਣੇ ਆਉਣਾ, ਪਰ 4 ਨੰਬਰ ਆ ਜਿਹੜੀ ਇਸ ਨੂੰ ਫਿਲਹਾਲ ਪੰਜਾਬ ਪੁਲਿਸ ਨੇ ਗ੍ਰਿਫਤਾਰ ਕਰ ਲਿਆ, ਜਿਸ ਦਾ ਜੋ ਰੁਪਿੰਦਰ ਸੰਧੂ ਦੀ ਸਾਥਣ।
ਬਿਲਕੁਲ ਅਰੈਸਟ ਪੈ ਚੁੱਕੀ ਹੈ ਜੀ। ਅਰੈਸਟ ਪੈ ਕੇ ਅਗਲੀ ਤਫਤੀਸ਼ ਲਈ ਜਿਹੜਾ ਹੈਗਾ ਉਹਦਾ ਰਿਮਾਂਡ ਲਿਆ ਜਾ ਚੁੱਕਿਆ ਤੇ ਰਿਮਾਂਡ ਲੈਣ ਤੋਂ ਬਾਅਦ ਕੱਲ ਜਿਹੜਾ ਉਹਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾਊਗਾ। ਇਹ ਦੇਖੋ ਵੀ ਪੰਜਾਬ ਪੁਲਿਸ ਦੁਬਾਰਾ ਰਿਮਾਂਡ ਮੰਗਦੀ ਹੈ ਕਿ ਉਹਦਾ ਜੁਡੀਸ਼ੀਅਲ ਭੇਜਿਆ ਜਾਂਦਾ, ਇਹ ਕੱਲ ਨੂੰ ਪਤਾ ਲੱਗੂ।
ਮੁੱਢਲੀ ਜਾਂਚ ਦੇ ਵਿੱਚ ਸੇਖੋਂ ਸਾਹਿਬ ਕੀ ਕੁਝ ਪਤਾ ਲੱਗਿਆ ਕਿ ਜਿਹੜੀ ਇਸ ਦੀ ਸਾਥਣ ਆ ਜਿਹੜੀ ਹੁਣ ਗ੍ਰਿਫਤਾਰ ਕੀਤੀ ਹੈ ਰਿਮਾਂਡ ਦੇ ਉੱਪਰ ਆ, ਕਿ ਪੇਸ਼ੇ ਵਜੋਂ ਕੀ ਕੁਝ ਕੰਮ ਕਰਦੀ ਸੀ, ਇਹ ਕੁਝ ਆਇਆ ਅਪਡੇਟ?
ਮੈਂ ਨਾ ਤੁਹਾਡੇ ਮਾਧਿਅਮ ਰਾਹੀਂ ਇੱਕ ਮੈਂ ਬੇਨਤੀ ਕਰੂੰਗਾ, ਕਿਉਂਕਿ ਦੇਖੋ ਪਰਿਵਾਰ ਨੂੰ ਇਹ ਸ਼ੰਕਾ ਹੈ, ਜਿਸ ਬਾਪ ਨੇ ਆਪਦਾ ਪੁੱਤ ਗਵਾਇਆ, ਜਿਸ ਮਾਂ ਨੇ 9 ਮਹੀਨੇ ਜਿਹੜੇ ਪੁੱਤ ਨੂੰ ਦੁੱਧ ਚੁੰਘਾਇਆ ਸੀਗਾ ਆਪਦਾ ਪੁੱਤ ਮਰਾ ਲਿਆ, ਉਹ ਸ਼ਰੀਫ ਤੇ ਡਬਲ MA ਮੁੰਡਾ, ਸਰਦਾਰ ਮੁੰਡਾ, ਪਟਿਆਲਾ ਯੂਨੀਵਰਸਿਟੀ ਦਾ ਪੜ੍ਹਿਆ ਹੋਇਆ
ਜੀ।
ਉਹਨਾਂ ਨੂੰ ਥੋੜੀ ਜਿਹੀ ਇਹ ਸ਼ੰਕਾ ਹੈ ਕਿ ਜਿਹੜੀ ਮੁਲਜ਼ਮ ਨੰਬਰ 4 ਹੈ ਉਹਦਾ ਅੰਗੇਜਮੈਂਟ ਇੱਕ ਪੰਜਾਬ ਪੁਲਿਸ ਦੇ ਕਿਸੇ ਮੁਲਾਜ਼ਮ ਨਾਲ ਹੋਈ ਵੀ ਹੈ। ਉਹਨਾਂ ਨੂੰ ਥੋੜੀ ਜਿਹੀ ਸ਼ੰਕਾ ਹੈ ਕਿ ਉਹਦੇ ਨਾਲ ਕੋਈ ਰਿਆਇਤ ਨਾ ਕੀਤੀ ਜਾਵੇ। ਸੋ ਮੈਂ ਪੰਜਾਬ ਪੁਲਿਸ ਦੇ ਉੱਚ ਅਫਸਰਾਂ ਨੂੰ ਬੇਨਤੀ ਕਰਦਾ ਕਿ ਦੇਖਿਓ ਕਿਤੇ ਕੋਈ ਉਸ ਪੰਜਾਬ ਪੁਲਿਸ ਦੇ ਮੁਲਾਜ਼ਮ ਦੀ ਸਿਫਾਰਿਸ਼ ਚੱਲ ਜੇ ਤੇ ਇਸ ਪਰਿਵਾਰ ਨਾਲ ਧੱਕਾ ਹੋ ਜੇ। ਗੁਨਾਹ ਤਾਂ ਗੁਨਾਹ ਹੈ, ਜਿਹੜਾ ਮਰਿਆ ਪੁੱਤ ਉਹਨੇ ਵਾਪਸ ਤਾਂ ਆਉਣਾ ਨਹੀਂਗਾ, ਇਸ ਲਈ ਗੁਨਾਹ ਗੁਨਾਹ ਹੈ। ਹੁਣ ਪਛਤਾਵੇ ਨਾਲ ਕੁਝ ਨਹੀਂ ਹੋਣਾ। ਜਿਹਨੇ ਜਿਹਨੇ ਇਸ ਗੁਨਾਹ ਦੇ ਵਿੱਚ ਯੋਗਦਾਨ ਪਾਇਆ, ਭਾਗੀਦਾਰ ਹੋਇਆ, ਸਜ਼ਾ ਸਭ ਨੂੰ ਮਿਲਣੀ ਹੈ।
ਸੇਖੋਂ ਸਾਹਿਬ, ਤੁਸੀਂ ਗੱਲ ਕਰੀਏ ਰਿਆਇਤ ਦੀ, ਪਰ ਪਤਾ ਲੱਗਿਆ ਕਿ ਇਹ ਪੇਸ਼ੇ ਦੇ ਵਜੋਂ ਕੀ ਕੁਝ ਕੰਮ ਕਰਦੀ ਸੀ, ਕਿਸ ਤਰੀਕੇ ਦੀ ਜੋ ਪੜ੍ਹਾਈ ਕੀਤੀ ਸੀ ਉਸ ਦੀ ਸਾਥਣ ਨੇ?
ਜੋ ਪੰਜਾਬ ਪੁਲਿਸ ਨੇ ਪੀਸੀ ਕੀਤੀ ਹੈ, ਉਹਦੇ ਵਿੱਚ BSc OTT, ਯਾਨੀ ਕਿ ਆਪਰੇਸ਼ਨ ਥੀਏਟਰਸ ਦੇ ਵਿੱਚ ਜਿਹੜੀ ਲੋੜ ਹੁੰਦੀ ਹੈ ਸਮਾਨ ਫੜਾਉਣ ਦੀ, ਉਹਦੀ ਸੈਕੰਡ ਈਅਰ ਦੀ ਸਟੂਡੈਂਟ ਹੈ।
ਸੇਖੋਂ ਸਾਹਿਬ, ਜਿਸ ਤਰੀਕੇ ਜੋ ਕੁਝ ਖਬਰਾਂ ਆਈਆਂ ਸੀ ਕਿ ਗੁਰਵਿੰਦਰ ਦਾ ਜਿਹੜਾ ਕਤਲ ਹੋਇਆ ਉਸ ਦੇ ਵਿੱਚ ਹਾਲਾਂਕਿ ਫਿਰ ਗਲਾ ਘੁੱਟ ਕੇ ਕੀਤਾ ਗਿਆ, ਪਹਿਲਾਂ ਨਸ਼ੇ ਦਾ ਟੀਕਾ ਲਾਇਆ ਸੀ, ਕਿ ਇੰਜ ਵੀ ਕੁਝ ਅਪਡੇਟ ਹੈ, ਕੁਝ ਖਬਰ ਮਿਲ ਸਕਦੀ ਹੈ ਜਾਂ ਸ਼ੱਕ ਹੈ ਕਿ ਜਿਸ ਤਰੀਕੇ ਨਸ਼ੇ ਦਾ ਜਿਹੜਾ ਨਸ਼ੇ ਦਾ ਟੀਕਾ ਕੁਝ ਲਾਇਆ ਸੀ ਕਿ ਇਧਰੋਂ ਆਇਆ ਹੋ ਸਕਦਾ?
ਚੀਮਾ ਸਾਹਿਬ, ਪੰਜਾਬ ਪੁਲਿਸ ਦੀ ਜਿਹੜੀ ਇਨਵੈਸਟੀਗੇਸ਼ਨ ਹੈ, ਜੋ ਉਹਨਾਂ ਨੇ ਪੀਸੀ ਕੀਤੀ ਹੈ ਕਿ ਉਹਨਾਂ ਨੇ ਇੱਕ ਪੱਤਾ ਰਿਕਵਰ ਕੀਤਾ ਨਸ਼ੀਲੇ ਪਦਾਰਥ ਦੀਆਂ ਦਵਾਈਆਂ ਦਾ। ਹੁਣ ਉਹ ਕਿਹੜੀ ਦਵਾਈ ਸੀ, ਕੀ ਸਾਲਟ ਸੀ, ਕੀ ਦਿੱਤਾ ਗਿਆ ਸੀਗਾ, ਉਹ ਮੈਟਰ ਆਫ ਇਨਵੈਸਟੀਗੇਸ਼ਨ ਤੇ ਮੈਡੀਕਲ ਰਿਪੋਰਟ ਹੈ ਜਿਹੜੀ ਕਿ ਹੱਲੇ ਤੱਕ ਮਹਿਫੂਜ਼ ਹੈ। ਆਈਓ ਜਿਹੜੇ ਇਸ ਮੁਕੱਦਮੇ ਦੇ ਨੇ, ਉਹ ਹੱਲੇ ਤੱਕ ਜਨਤਕ ਤੌਰ ਤੇ ਨਾ ਸਾਨੂੰ ਮਿਲੀ ਹੈ, ਨਾ ਵਕੀਲਾਂ ਨੂੰ ਮਿਲੀ ਹੈ, ਨਾ ਉਹ ਕਿਤੇ ਆਈ ਹੈ। ਸੋ ਜਿੰਨਾ ਚਿਰ ਤਾਈਂ ਚਲਾਨ ਨਹੀਂ ਪੇਸ਼ ਹੁੰਦਾ, ਉਹ ਪਾਰਟ ਆਫ ਇਨਵੈਸਟੀਗੇਸ਼ਨ, ਉਹਦੇ ਬਾਰੇ ਕੁਝ ਵੀ ਕਹਿਣਾ ਜਿਹੜਾ ਹੈਗਾ ਠੀਕ ਨਹੀਂ ਹੋਵੇਗਾ। ਉਹ ਚਲਾਨ ਪੇਸ਼ ਜਦੋਂ ਹੋਊਗਾ, ਉਦੋਂ ਗੱਲਾਂ ਕਲੀਅਰ ਹੋਣਗੀਆਂ।
ਤਾਂ ਸੇਖੋਂ ਸਾਹਿਬ, ਇਸ ਦੇ ਨਾਲ ਤੁਸੀਂ ਗੱਲ ਕਰੀਏ ਕਿ ਜਿਹੜੀ ਰੁਪਿੰਦਰ ਕੌਰ ਸੰਧੂ ਕਾਤਲ ਪਤਨੀ ਜਿਸ ਨੇ ਗੁਰਵਿੰਦਰ ਸਿੰਘ ਦਾ ਕਤਲ ਕੀਤਾ, ਉਸ ਦੀ ਸਾਥਣ ਗ੍ਰਿਫਤਾਰ ਹੋਈ ਆ, ਕਿ ਉਸ ਦਾ ਜਿਹੜਾ ਜਿਸ ਦੇ ਨਾਲ ਉਸ ਦਾ ਜਿਹੜਾ ਮੰਗਣੀ ਹੋਈ ਆ, ਉਸ ਦਾ ਪਤੀ ਜਿਹੜਾ ਮੰਗਣੀ ਦਾ ਮੰਗੇਤਰ ਆ ਉਸ ਦਾ, ਉਹ ਪੰਜਾਬ ਪੁਲਿਸ ਦਾ ਮੁਲਾਜ਼ਮ ਆ, ਕਿ ਉਸ ਦੇ ਨਾਲ ਰਿਆਇਤ ਨਾ ਹੋਵੇ। ਪਰ ਇੱਕ ਦੋ ਦਿਨ ਤੋਂ ਇਹ ਵੀ ਖਬਰਾਂ ਚੱਲਦੀਆਂ ਨੇ ਕਿ ਰੁਪਿੰਦਰ ਕੌਰ ਦੇ ਨਾਲ ਇੱਕ ਵੱਖਰਾ ਟ੍ਰੀਟਮੈਂਟ, ਉਸ ਨੂੰ ਵੀਆਈਪੀ ਟ੍ਰੀਟਮੈਂਟ ਜੇਲ੍ਹ ਦੇ ਵਿੱਚ ਦਿੱਤਾ ਹੋਇਆ। ਇਸ ਦੇ ਵਿੱਚ ਵੀ ਅਪਡੇਟ ਹੈ ਕਿ ਕੀ ਕੁਝ ਟ੍ਰੀਟਮੈਂਟ ਵੀਆਈਪੀ ਦਿੱਤਾ ਜਾ ਰਿਹਾ, ਉਸ ਨੂੰ ਕੀ ਸਹੂਲਤਾਂ ਮਿਲ ਰਹੀਆਂ ਨੇ?
ਜੋ ਜਿਸ ਬਾਪ ਨੇ ਚੀਮਾ ਸਾਹਿਬ ਪੁੱਤ ਗਵਾਇਆ ਹੋਵੇ, ਜਦੋਂ ਉਹਨੂੰ ਮਾੜੀ ਜਿਹੀ ਕਿਤੋਂ ਕੋਈ ਖਬਰ ਮਿਲਦੀ ਹੈ ਤੇ ਉਹਦਾ ਗੁੱਸੇ 'ਚ ਆ ਜਾਣਾ ਸੁਭਾਵਿਕ ਹੈ। ਲੇਕਿਨ ਫੇਰ ਵੀ ਅਸੀਂ ਕਿਸੇ ਵੀ ਮਾਣਯੋਗ ਅਫਸਰ ਦੇ ਅਗੇਂਸਟ ਕੋਈ ਦਰਖਾਸਤ ਨਹੀਂ ਦਿੱਤੀ, ਲੇਕਿਨ ਜਨਤਕ ਤੌਰ ਤੇ ਅਸੀਂ ਇਸ ਗੱਲ ਨੂੰ ਵੱਡੇ ਪੱਧਰ ਤੇ ਉਭਾਰਨ ਦੀ ਕੋਸ਼ਿਸ਼ ਕੀਤੀ ਹੈ ਵੀ ਦੇਖਿਓ ਕਿਤੇ ਉਸ ਲੜਕੀ ਨਾਲ ਕੋਈ ਰਿਆਇਤ ਨਾ ਹੋ ਜੇ। ਲੇਕਿਨ ਇਹਨਾਂ ਗੱਲਾਂ ਨੂੰ ਸੁਣਦੇ ਹੋਏ ਜਿਹੜਾ ਪੰਜਾਬ ਸਰਕਾਰ ਨੇ ਫਰੀਦਕੋਟ ਜ਼ਿਲ੍ਹੇ ਦੇ ਜਿਹੜੇ ਤਿੰਨੇ ਐਮਐਲਏ ਆ, ਉਹਨਾਂ ਦਾ ਇੱਕ ਟੀਮ ਬਣਾ ਕੇ ਜਿਹੜਾ ਮਾਡਰਨ ਸੈਂਟਰਲ ਜੇਲ੍ਹ ਦੇ ਵਿੱਚ ਕੱਲ ਭੇਜੀ ਸੀ। ਉਹ ਟੀਮ ਹੈ ਜਿਹੜੀ ਐਮਐਲਏ ਦੀ, ਉਹਨਾਂ ਨੇ ਆਪਦੇ ਪੱਧਰ ਤੇ ਸਾਰੀ ਜੇਲ੍ਹ ਦੀ ਇਨਸਪੈਕਸ਼ਨ ਕੀਤੀ ਹੈ ਤੇ ਉਹ ਆ ਕੇ ਜਿਹੜਾ ਉਹਨਾਂ ਨੇ ਪਬਲਿਕ ਸਟੇਟਮੈਂਟ ਵੀ ਦਿੱਤੀ ਹੈ ਸਾਡੇ ਮਾਣਯੋਗ ਐਮਐਲਏ ਸਾਹਿਬ ਨੇ ਕਿ ਇਹ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਅਸੀਂ ਮੌਕਾ ਵੇਖ ਕੇ ਆਏ ਹਾਂ। ਤੇ ਇੱਥੋਂ ਤੱਕ ਕਿ ਮਾਣਯੋਗ ਜਿਹੜੇ ਜੇਲ੍ਹ ਵਿਭਾਗ ਦੇ ਅਧਿਕਾਰੀ ਹੈ, ਉਹਨਾਂ ਨੇ ਵੀ ਪਰਿਵਾਰ ਨਾਲ ਸੰਪਰਕ ਕਰਕੇ ਪਰਿਵਾਰ ਨੂੰ ਆਸ਼ਵਾਸਨ ਦਿੱਤਾ ਕਿ ਜੇ ਕੋਈ ਕਮੀ ਪੇਸ਼ੀ ਰਹਿ ਗਈ, ਉਹ ਗਾਂਹ ਤੋਂ ਨਹੀਂ ਹੋਊਗੀ ਤੇ ਕਿਸੇ ਕਿਸਮ ਦੀ ਇਹਨੂੰ ਨਹੀਂ ਸਹੂਲਤ ਨਹੀਂ ਦਿੱਤੀ ਜਾਊਗੀ। ਇਹਨੂੰ ਜਿਹੜਾ ਹੈਗਾ ਬਿਲਕੁਲ ਜਿਹੜਾ ਜੇਲ੍ਹ ਐਕਟ ਹੈ, ਜੇਲ੍ਹ ਐਕਟ ਦੇ ਮੁਤਾਬਕ ਬਿਲਕੁਲ ਸਖਤਾਈ ਕਰਕੇ ਇਹਨੂੰ ਜੇਲ੍ਹ ਦੇ ਵਿੱਚ, ਫਰੀਦਕੋਟ ਜੇਲ੍ਹ 'ਚ ਰੱਖਿਆ ਜਾਊਗਾ।
ਤੇ ਰੁਪਿੰਦਰ ਕੌਰ ਨੂੰ ਫਿਲਹਾਲ ਸ਼ੁਰੂਆਤ ਦੇ ਵਿੱਚ ਤਾਂ ਕਿਸੇ ਤਰੀਕੇ ਦਾ ਜਿਹੜਾ ਉਸਦੇ ਚਿਹਰੇ ਤੋਂ, ਉਸਦੇ ਹਾਵ ਭਾਵ ਤੋਂ ਕੋਈ ਪਛਤਾਵਾ ਨਜ਼ਰ ਨਹੀਂ ਆਇਆ ਸੀ, ਕਿ ਹੁਣ ਉਸ ਨੂੰ ਕੁਝ ਅਪਡੇਟ ਹੈ ਕਿ ਕੋਈ ਪਛਤਾਵਾ ਜਿਹੜਾ ਉਸ ਨੂੰ ਮਹਿਸੂਸ ਹੋਇਆ ਕਿ ਉਸਨੇ ਗਲਤ ਕੀਤਾ?
ਬਿਲਕੁਲ ਉਸ ਨੂੰ ਕੋਈ ਪਛਤਾਵਾ ਨਹੀਂ ਜੀ, ਇਸ ਗੱਲ ਨੂੰ ਅਸੀਂ ਦਾਅਵੇ ਨਾਲ ਕਹਿ ਸਕਦੇ ਹਾਂ ਤੇ ਇਹ ਸਾਡੇ ਸੋਰਸਸ ਵੀ ਦੱਸਦੇ ਨੇ ਜਿਹੜੇ ਜੇਲ੍ਹ ਦੇ ਵਿੱਚ ਨੇ ਕਿ ਉਸ ਨੂੰ ਕਿਸੇ ਕਿਸਮ ਦੀ ਕੋਈ ਪਛਤਾਵਾ ਨਹੀਂ।
ਤੇ ਇਹ ਵੀ ਇੱਕ ਗੱਲ ਆ ਕਿ ਜੇਕਰ ਉਸਦੀ ਜਿਹੜੀ ਸਾਥਣ ਨੂੰ ਸਾਰਾ ਪਲਾਨ ਪਤਾ ਸੀ, ਜਿਹੜੀ ਹੁਣ ਗ੍ਰਿਫਤਾਰ ਹੋਈ ਆ 4 ਨੰਬਰ ਅਕਿਊਜ਼ਡ, ਕਿ ਜੇ ਉਹ ਸਮਾਂ ਰਹਿੰਦੇ ਆ ਗੁਰਵਿੰਦਰ ਦੇ ਪਰਿਵਾਰ ਦੇ ਨਾਲ ਗੱਲਬਾਤ ਕਰ ਲੈਂਦੀ, ਜਾਂ ਫਿਰ ਜਿਸ ਤਰੀਕੇ ਰੁਪਿੰਦਰ ਦਾ ਪਰਿਵਾਰ ਕਹਿ ਰਿਹਾ ਕਿ ਸਾਨੂੰ ਕੁਝ ਨਹੀਂ ਪਤਾ, ਉਧਰ ਗੱਲ ਕਰ ਲੈਂਦੀ, ਜਾਂ ਫਿਰ ਪੰਜਾਬ ਪੁਲਿਸ ਨਾਲ ਗੱਲਬਾਤ ਕਰ ਲੈਂਦੀ ਕਿ ਅੱਜ ਉਹਨਾਂ ਮਾਪਿਆਂ ਦਾ ਜਿਹੜਾ ਇਕਲੌਤਾ ਪੁੱਤ ਸੀ ਅੱਜ ਘਰ ਦੇ ਵਿੱਚ ਜਿਉਂਦਾ ਹੋਣਾ ਸੀ, ਹੱਸਦਾ ਖੇਡਦਾ ਪਰਿਵਾਰ ਹੋਣਾ ਸੀ।
ਤੁਸੀਂ ਇਸੇ ਗੱਲ ਦਾ ਤਾਂ ਦੁੱਖ ਹੈ ਜੀ ਕਿ ਫਰੀਦਕੋਟ ਸ਼ਹਿਰ ਦੇ ਵਸਨੀਕ ਤੇ ਮਰਨ ਵਾਲਾ ਵੀ ਫਰੀਦਕੋਟ ਦਾ, ਤੇ ਪੰਜਾਬ ਪੁਲਿਸ ਜਿਹੜੀ ਫਰੀਦਕੋਟ ਦੀ ਹੈ, ਉਹਨਾਂ ਨੂੰ ਮਾੜਾ ਮੋਟਾ ਕੋਈ ਸੁਨੇਹਾ ਹੀ ਲੱਗ ਜਾਂਦਾ ਕਿ ਭਾਈ ਇਸ ਤਰ੍ਹਾਂ ਦੀ ਕੋਈ ਕਹਾਣੀ ਬਣ ਰਹੀ ਹੈ ਜਾਂ ਇਸ ਤਰ੍ਹਾਂ ਦੀ ਕੋਈ ਪਲੈਨਿੰਗ ਚੱਲ ਰਹੀ ਹੈ, ਤੇ ਪੰਜਾਬ ਪੁਲਿਸ ਸਮੇਂ ਸਿਰ ਰਹਿੰਦੀ ਜਿਹੜਾ ਐਕਸ਼ਨ ਲੈ ਲੈਂਦੀ। ਜੇ ਉਹ ਨਾ ਲੈਂਦੇ ਤਾਂ ਕੁਛ ਦਾ ਪਰਿਵਾਰ ਵਾਲੇ ਐਕਸ਼ਨ ਲੈ ਲੈਂਦੇ ਤੇ ਮਾਪਿਆਂ ਦਾ ਕੱਲਾ ਕੱਲਾ ਪੁੱਤ ਨਾ ਮਰਦਾ। ਸੋ ਮੈਂ ਸਮਝਦਾ ਕਿ ਮੁਲਜ਼ਮ ਨੰਬਰ 4 ਬਰਾਬਰ ਦੀ ਭਾਗੀਦਾਰ ਹੈ। ਜੋ ਗਲਤੀ ਦੂਜਿਆਂ ਤੋਂ ਹੋਈ ਆ, ਉਹ ਇਹਦੇ ਤੋਂ ਵੀ ਹੋਈ ਆ। ਇਹ ਵੀ ਪੋਸਿਬਿਲਿਟੀ ਹੈ ਕਿ ਉਸ ਰਾਤ ਨੂੰ ਮੁਲਜ਼ਮ ਨੰਬਰ 4 ਉੱਥੇ ਮੌਕੇ ਤੇ ਹੀ ਮੌਜੂਦ ਹੋਵੇ। ਇਹ ਤਾਂ ਹਲੇ ਪਾਰਟ ਆਫ ਜਿਹੜੀ ਵੀਰਿੰਦਰਪਾਲ ਕੌਰ ਹੈ, ਪੋਸਿਬਿਲਿਟੀ ਹੈ ਕਿ ਉਸ ਰਾਤ 28 29 ਦੀ ਰਾਤ ਉੱਥੇ ਮੌਕੇ ਤੇ ਸ਼ਾਮਲ ਹੋਵੇ ਸਾਰੇ ਇਸ ਘਟਨਾਕ੍ਰਮ ਦੇ ਵਿੱਚ, ਲੇਕਿਨ ਇਹ ਪੜਤਾਲ ਦਾ ਹਿੱਸਾ ਹੈ, ਇਹ ਹਲੇ ਸ਼ੰਕੇ ਨੇ ਸਾਰੇ।
ਇਹ ਤੁਹਾਨੂੰ ਸ਼ੱਕ ਹੈ, ਇਸ ਗੱਲ ਦਾ ਸ਼ੱਕ ਹੈ? ਤਾਂ ਕੀ ਜੇਕਰ ਇਸ ਤਰੀਕੇ ਜਿਹੜੀ ਦੋਸ਼ੀ ਪਾਈ ਜਾਂਦੀ ਹੈ, ਜਿਹੜੀ ਚੌਥੀ ਅਕਿਊਜ਼ਡ ਆ, ਕੀ ਮੰਗ ਕਰਦੇ ਹੋ ਕਿ ਉਸ ਨੂੰ ਵੀ ਰੁਪਿੰਦਰ ਕੌਰ ਦੇ ਜਿੰਨੀ ਸਜ਼ਾ ਹੋਣੀ ਚਾਹੀਦੀ ਹੈ? ਕਿਉਂਕਿ ਜੇਕਰ ਉਹ ਸਮਾਂ ਰਹਿੰਦਿਆਂ ਦੱਸ ਦਿੰਦੀ ਤੇ ਅੱਜ ਮਾਪਿਆਂ ਦਾ ਪੁੱਤ ਜਿਉਂਦਾ ਹੋਣਾ ਸੀ।
ਦੇਖੋ ਜੀ, ਕੋਈ ਵੀ ਕ੍ਰਿਮੀਨਲ, ਸਾਡੇ ਕਾਨੂੰਨ ਦੇ ਵਿੱਚ ਇਹ ਹੈ ਵੀ ਜੇ ਤੁਹਾਨੂੰ ਕਿਸੇ ਨੌਲੇਜ ਹੋਗੀ ਕਿਸੇ ਗਲਤ ਕੰਮ ਦੀ ਤੇ ਤੁਸੀਂ ਉਸ ਨੂੰ ਜਾਣ ਕੇ, ਕਿਉਂਕਿ ਤੁਹਾਡੀ ਦੋਸਤੀ ਹੈ, ਤੁਸੀਂ ਬਰਾਬਰ ਦੇ ਭਾਗੀਦਾਰ ਹੋ, ਉਹਨੂੰ ਵੀ ਬਰਾਬਰ ਦੀ ਸਜ਼ਾ ਹੈ ਇਸ ਦੇ ਵਿੱਚ। ਬਾਕੀ ਕੀ ਪਤਾ ਐਕਟਿਵ ਰੋਲ ਆ ਜੇ ਕੋਈ ਕਿ ਮੌਕੇ ਤੇ ਉਹ ਵੀ ਮੌਜੂਦ ਹੋਵੇ।
ਜੀ ਤਾਂ ਹੁਣ ਜੀ ਸੇਖੋਂ ਸਾਹਿਬ, ਇਸ ਮਸਲੇ ਦੇ ਉੱਪਰ ਜਿਹੜੀ ਡਿਟੇਲਡ ਜਾਣਕਾਰੀ ਆ ਸਾਡੇ ਦਰਸ਼ਕਾਂ ਦੇ ਨਾਲ ਸਾਂਝੀ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।